ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਕਿੰਨੇ ਪਿਆਰੇ ਬਚਨ ਸੁਖਮਨੀ ਸਾਹਿਬ ਦੇ ਅੰਦਰ ਸਾਨੂੰ ਸਮਝਾਏ ਨੇ। ਜੋ ਜਾਣੇ ਤੇ ਸਦਾ ਸੁਖ ਹੋਏ, ਕਹਿੰਦੇ ਜਿਨ੍ਹਾਂ ਨੇ ਜਾਣ ਲਿਆ ਅਕਾਲ ਪੁਰਖ ਵਾਹਿਗੁਰੂ ਨੂੰ, ਜਿਨ੍ਹਾਂ ਨੇ ਉਹਦੇ ਨਾਲ ਪਹਿਚਾਣ ਕਰ ਲਈ, ਇੱਕ ਮਿੱਕ ਹੋ ਗਏ। ਜੋ ਜਾਣੇ ਤੇ ਸਦਾ ਸੁਖ ਹੋਏ, ਉਹਨਾਂ ਨੂੰ ਸਦਾ ਸੁੱਖ ਹੈ। ਆਪ ਮਿਲਾਏ ਲੇ ਪ੍ਰਭ ਸੋਏ, ਉਹਨਾਂ ਨੂੰ ਆਪ ਮਾਲਕ ਨੇ ਮਿਲਾ ਲਿਆ। ਉਹ ਧਨਵੰਤ ਕੁਲਵੰਤ ਪਤਵੰਤ, ਉਹ ਧਨਵਾਨ ਹੋ ਗਏ, ਉੱਚੇ ਕੁਲ ਵਾਲੇ ਹੋ ਗਏ, ਪਵਿੱਤਰ ਜੀਵਨ ਵਾਲੇ ਹੋ ਗਏ। ਜੀਵਨ ਮੁਕਤ ਜਿਸ ਹਿਰਦੇ ਭਗਵੰਤ, ਕਹਿੰਦੇ ਉਹ ਜੀਵਨ ਮੁਕਤ ਹੋ ਗਏ, ਜਿਉਂਦੇ ਜੀ ਮੁਕਤੀ ਨੂੰ ਪ੍ਰਾਪਤ ਕਰ ਗਏ, ਜਿਨ੍ਹਾਂ ਦੇ ਹਿਰਦੇ 'ਚ ਪਰਮਾਤਮਾ ਵਸਦਾ ਹੈ। ਧੰਨ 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 ਜਨ ਆਇਆ, ਕਹਿੰਦੇ ਆਇਆ ਹੋਇਆ ਪ੍ਰਵਾਨ ਹੈ। ਧੰਨ ਹੈ ਉਹ ਇਨਸਾਨ ਜਿਹੜਾ ਆਪਣੇ ਜੀਵਨ ਨੂੰ ਸਵਾਰ ਕੇ ਦੂਜਿਆਂ ਦਾ ਜੀਵਨ ਸਵਾਰਨ ਵਾਲੇ ਪਾਸੇ ਲੱਗ ਗਿਆ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਿਹਦੀ ਸਿੱਖਿਆ ਲੈ ਕੇ ਦੁਨੀਆ ਤਰਨ ਲੱਗ ਪਈ। ਜਨ ਆਵਣ ਕਾ ਇਹ ਸੁਭਾਉ, ਆਉਣ ਦਾ ਮਨੋਰਥ ਹੀ ਇਹ ਹੈ, ਮਨੁੱਖ ਦੇ ਜੀਵਨ ਦਾ ਮਨੋਰਥ ਹੀ ਇਹ ਹੈ। ਜਨ ਕੇ ਸੰਗ ਚਿਤ ਆਵੇ ਨਾਉ, ਉਸ ਮਨੁੱਖ ਦੇ ਸੰਗ ਕਰਕੇ ਪਰਮਾਤਮਾ ਚੇਤੇ ਦੇ ਵਿੱਚ ਵਸ ਜਾਵੇ, ਅਕਾਲ ਪੁਰਖ ਦੇ ਨਾਲ ਸਾਂਝ ਪੈ ਜਾਵੇ। ਆਪ ਮੁਕਤ ਮੁਕਤ ਕਰੇ ਸੰਸਾਰ, ਕਹਿੰਦੇ ਆਪ ਮੁਕਤ ਹੈ ਤੇ ਨਾਲ ਸੰਸਾਰ ਨੂੰ ਵੀ ਮੁਕਤ ਕਰੀ ਜਾਂਦਾ। ਜਿਹੜਾ ਆਪ ਬੰਧਨਾਂ ਤੋਂ ਆਜ਼ਾਦ ਹੋ ਗਿਆ, ਜਿਹਦੇ ਅੰਦਰ ਚੜ੍ਹਦੀ ਕਲਾ ਆ ਗਈ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੇ ਕੋਏ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਚੇਤਾ ਕਿਸ ਖਾਏ। ਪਾਤਸ਼ਾਹ ਕਹਿੰਦੇ ਉਹਨਾਂ ਨੂੰ ਪਤਾ ਲੱਗ ਗਿਆ ਅਸੀਂ ਜਿਉਂਦੇ ਆ ਜਿਨ੍ਹਾਂ ਦੇ ਅੰਦਰ ਵਸ ਗਿਆ ਅਕਾਲ ਪੁਰਖ, ਤੇ ਉਹ ਇਸ ਆਜ਼ਾਦੀ ਨੂੰ ਲੈ ਕੇ ਹੀ ਜੀਵਨ ਬਤੀਤ ਕਰਦੇ ਨੇ। ਉਹ ਗੁਲਾਮੀ ਨੂੰ ਜ਼ਿੰਦਗੀ ਨਹੀਂ ਸਮਝਦੇ, ਉਹ ਗੁਲਾਮੀ ਦੇ ਨਾਲ ਨਹੀਂ ਜੁੜਦੇ, ਉਹ ਆਜ਼ਾਦ ਹੀ ਰਹਿੰਦੇ ਨੇ ਤੇ ਦੂਜਿਆਂ ਨੂੰ ਵੀ ਆਜ਼ਾਦ ਕਰਨ ਵਾਸਤੇ ਆਪਣਾ ਆਪ ਵਾਰ ਜਾਂਦੇ ਨੇ। ਆਪ ਮੁਕਤ ਮੁਕਤ ਕਰੇ ਸੰਸਾਰ, ਆਪ ਮੁਕਤ ਨੇ, ਉਹ ਕਿਸੇ ਬੰਧਨ ਵਿੱਚ ਨਹੀਂ। ਸੰਸਾਰ ਦੇ ਲੋਕਾਂ ਨੂੰ ਵੀ ਉਪਦੇਸ਼ ਦੇ ਕੇ ਮੁਕਤ ਕਰ ਜਾਂਦੇ ਨੇ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਪਾਤਸ਼ਾਹ ਜੀ ਕਹਿੰਦੇ ਐਸੇ ਗੁਰਮੁਖ ਜਨ ਨੂੰ ਸਾਡਾ ਸਦਾ ਹੀ ਨਮਸਕਾਰ ਹੈ, ਸਾਡਾ ਸਿਰ ਝੁਕਦਾ ਹੈ ਐਸੇ ਗੁਰਮੁਖਾਂ ਅੱਗੇ, ਜਿਹੜੇ ਆਪ ਵੀ ਮੁਕਤ ਨੇ, ਦੂਜਿਆਂ ਨੂੰ ਵੀ ਮੁਕਤ ਕਰ ਜਾਂਦੇ।